ਹੈਲੋ ਦੋਸਤੋ, ਮੈਂ ਲਖਵੀਰ ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ 8ਵੀਂ ਕਲਾਸ ਦੀ geometrical drawing ਦੀ ਕਿਤਾਬ ਦੇ ਇਸ ਪ੍ਰਸ਼ਨ ਦਾ ਹੱਲ ਕਰਾਂਗੇ।
ਪ੍ਰਸ਼ਨ 51, ਤਿੰਨੇ ਆਪਸ ਵਿੱਚ ਛੋਂਹਦੇ ਚੱਕਰ ਖਿੱਚੋ ਜਿਨ੍ਹਾਂ ਦੇ ਅਰਧ ਵਿਆਸ 1.25 ਸੈਂਟੀਮੀਟਰ, 1.5 ਸੈਂਟੀਮੀਟਰ ਅਤੇ 2 ਸੈਂਟੀਮੀਟਰ ਦਿੱਤੇ ਹੋਏ ਹਨ। ਇੱਕ ਚੌਥਾ ਚੱਕਰ ਜਿਸ ਦਾ ਅਰਧ ਵਿਆਸ 4 ਸੈਂਟੀਮੀਟਰ ਹੈ ਖਿੱਚੋ, ਜਿਹੜਾ ਸਭ ਤੋਂ ਵੱਡੇ ਅਤੇ ਸਭ ਤੋਂ ਛੋਟੇ ਚੱਕਰ ਨੂੰ ਛੋਹੇ ਅਤੇ ਆਪਣੇ ਅੰਦਰ ਘੇਰੇ। ਜਿਹੜਾ ਇਹ ਵਾਲਾ ਸਵਾਲ ਆ, ਇਹ ਸਵਾਲ ਜਿਹੜਾ ਅਸੀਂ ਪਹਿਲਾਂ ਸਵਾਲ ਕੀਤਾ ਸੀਗਾ 46 ਨੰਬਰ, ਉਹਦੇ ਵਰਗਾ ਹੀ ਆ। ਪਹਿਲਾਂ ਅਸੀਂ ਉਸੇ ਵਿਧੀ ਨਾਲ ਤਿੰਨ ਚੱਕਰ ਖਿੱਚਾਂਗੇ ਅਤੇ ਉਸ ਤੋਂ ਬਾਅਦ ਅਸੀਂ ਚੌਥਾ ਚੱਕਰ ਖਿੱਚਾਂਗੇ। ਸਭ ਤੋਂ ਪਹਿਲਾਂ ਅਸੀਂ ਕੀ ਕਰਨਾ, ਇੱਕ ਰੇਖਾ ਲੈ ਲੈਣੀ ਆ ਅਤੇ ਫਿਰ ਅਸੀਂ ਇੱਧਰਲੇ ਪਾਸੇ, ਥੱਲੇ ਵਾਲੇ ਪਾਸੇ ਜਿਹੜੇ ਸਾਨੂੰ ਦਿੱਤੇ ਹੋਏ ਸਾਈਜ਼ ਨੇ ਉਹਨਾਂ ਦੀਆਂ ਰੇਖਾਵਾਂ ਲੈ ਲੈਣੀਆਂ ਨੇ। ਪਹਿਲੀ ਜਿਹੜੀ ਸਾਡੀ ਰੇਖਾ ਉਹ ਹੈਗੀ ਆ 1.25 ਸੈਂਟੀਮੀਟਰ, ਦੂਜੀ ਰੇਖਾ ਹੈਗੀ ਆ 1.5 ਸੈਂਟੀਮੀਟਰ, ਤੀਜੀ ਸਾਡੇ ਕੋਲ ਡਿਮੈਂਸ਼ਨ ਹੈਗੀ ਆ 2 ਸੈਂਟੀਮੀਟਰ ਤੇ ਚੌਥੀ ਸਾਡੀ ਡਿਮੈਂਸ਼ਨ ਆ ਜਿਹੜੀ ਉਹ ਹੈਗੀ ਆ 4 ਸੈਂਟੀਮੀਟਰ। ਹੁਣ ਅਸੀਂ ਪਹਿਲਾਂ ਆ ਜਿਹੜੇ ਤਿੰਨ ਸਾਨੂੰ ਰੇਡੀਅਸ ਦਿੱਤੇ ਹੋਏ ਨੇ ਇਹਨਾਂ ਤੇ ਅਸੀਂ ਲਿਖ ਵੀ ਸਕਦੇ ਹਾਂ। 1.25 ਤੇ 2 ਸੈਂਟੀਮੀਟਰ ਦੇ ਅਸੀਂ ਚੱਕਰ ਖਿੱਚਣੇ ਨੇ। ਉਹਦੇ ਵਾਸਤੇ ਅਸੀਂ ਪਹਿਲਾਂ ਪ੍ਰਕਾਰ ਖੋਲਾਂਗੇ 1.2 ਸੈਂਟੀਮੀਟਰ। ਅਤੇ ਅਸੀਂ ਇਹਦੇ ਤੇ ਇੱਕ ਬਿੰਦੂ ਲੈ ਲਾਂਗੇ ਜਿਹਦਾ ਨਾਮ ਆਪਾਂ A ਰੱਖ ਲਾਂਗੇ। ਸਭ ਤੋਂ ਪਹਿਲਾਂ ਇਹਦੇ ਉੱਪਰ ਅਸੀਂ 1.25 ਸੈਂਟੀਮੀਟਰ ਜਾਣੀ ਕਿ 1.25 ਸੈਂਟੀਮੀਟਰ ਦਾ ਇੱਕ ਚੱਕਰ ਲਗਾਵਾਂਗੇ। ਫਿਰ ਅਸੀਂ 2 ਸੈਂਟੀਮੀਟਰ ਪ੍ਰਕਾਰ ਖੋਲਾਂਗੇ ਅਤੇ ਜਿੱਥੇ ਚੱਕਰ ਰੇਖਾ ਨੂੰ ਕੱਟਦਾ ਉੱਥੇ ਰੱਖ ਕੇ ਪਹਿਲਾਂ ਨਿਸ਼ਾਨੀ ਲਗਾ ਲਾਂਗੇ। ਇਸ ਬਿੰਦੂ ਦਾ ਨਾਮ ਆਪਾਂ B ਰੱਖ ਦਾਂਗੇ ਅਤੇ ਇੱਥੋਂ ਵੀ ਚੱਕਰ ਲਗਾ ਦਾਂਗੇ।
ਜਿੱਥੇ ਇਹ ਦੋਨੇ ਚੱਕਰ ਆਹ ਵਾਲੀ ਰੇਖਾ ਨੂੰ ਕੱਟਦੇ ਨੇ, ਉੱਥੇ ਅਸੀਂ ਨਾਮ ਰੱਖ ਦੇਣੇ ਨੇ। ਆਹ ਵਾਲੇ ਪੁਆਇੰਟ ਦਾ ਨਾਮ ਅਸੀਂ ਰੱਖ ਦੇਣਾ K, ਇਹਦੇ ਵਾਲੇ ਦਾ ਨਾਮ ਰੱਖ ਦੇਣਾ I। ਫਿਰ ਆਪਾਂ ਨੇ 1.5 ਸੈਂਟੀਮੀਟਰ ਪ੍ਰਕਾਰ ਖੋਲ੍ਹ ਲੈਣੀ ਆ, 1.5 ਸੈਂਟੀਮੀਟਰ। ਪਹਿਲਾਂ I ਤੋਂ ਰੱਖ ਕੇ ਇੱਕ ਟਿੱਕ ਲਗਾ ਦੇਣੀ ਆ ਤੇ ਫਿਰ K ਤੋਂ ਰੱਖ ਕੇ ਟਿੱਕ ਲਗਾ ਦੇਣੀ ਆ। ਜਿਹੜਾ ਸਾਡਾ ਆਹ ਵਾਲਾ ਪੁਆਇੰਟ ਆ, ਇਹਦਾ ਨਾਮ ਅਸੀਂ ਰੱਖ ਦੇਣਾ H। ਜਿਹੜਾ ਆਹ ਵਾਲਾ ਸਾਡਾ ਪੁਆਇੰਟ ਆ, ਇਹਦਾ ਨਾਮ ਆਪਾਂ ਰੱਖ ਦੇਣਾ F। ਫਿਰ ਆਪਾਂ ਨੇ A ਤੋਂ ਰੱਖ ਕੇ H ਜਿੰਨੀ ਪ੍ਰਕਾਰ ਖੋਲ੍ਹਣੀ ਆ ਤੇ ਇੱਕ ਚਾਪ ਲਗਾ ਦੇਣੀ ਆ। ਅਤੇ ਫਿਰ ਆਪਾਂ ਨੇ B ਤੋਂ ਰੱਖ ਕੇ F ਜਿੰਨੀ ਪ੍ਰਕਾਰ ਖੋਲ੍ਹਣੀ ਆ ਤੇ ਇੱਕ ਚਾਪ ਲਗਾ ਦੇਣੀ ਆ। ਇਹ ਉਹੀ ਵਿਧੀ ਆ ਜਿਹੜੀ ਆਪਾਂ ਨੇ 47 ਨੰਬਰ ਸਵਾਲ ਦੇ ਵਿੱਚ ਕੀਤੀ ਸੀ। ਜਿੱਥੇ ਦੋਨੋਂ ਚਾਪਾਂ ਇੱਕ ਦੂਜੇ ਨੂੰ ਕੱਟਦੀਆਂ ਨੇ, ਉਸ ਬਿੰਦੂ ਦਾ ਨਾਮ ਆਪਾਂ ਨੇ C ਰੱਖ ਦੇਣਾ। ਫਿਰ ਆਪਾਂ ਨੇ 1.5 ਸੈਂਟੀਮੀਟਰ ਪ੍ਰਕਾਰ ਖੋਲ੍ਹਣੀ ਆ, 1.5 ਸੈਂਟੀਮੀਟਰ, ਅਤੇ C ਤੇ ਰੱਖ ਕੇ ਚੱਕਰ ਖਿੱਚ ਦੇਣਾ।
ਦੇਖੋ ਦੋਸਤੋ, ਹੁਣ ਸਾਡੇ ਕੋਲ ਤਿੰਨ ਇਹੋ ਜਿਹੇ ਚੱਕਰ ਖਿੱਚੇ ਗਏ ਜਿਨ੍ਹਾਂ ਦੇ ਅਰਧ ਵਿਆਸ ਸਾਨੂੰ ਪਤਾ ਨੇ ਤੇ ਜਿਹੜੇ ਆਪਸ ਵਿੱਚ ਛੂੰਹਦੇ ਨੇ। ਇਹ ਜਿਹੜੀ ਵਿਧੀ ਜਿਹੜੀ ਇੱਥੇ ਤੱਕ ਹੁਣ ਆਪਾਂ ਨੇ ਵਰਤੀ ਆ, ਇਹ ਵਿਧੀ ਆਪਾਂ ਵਰਤੀ ਆ ਪ੍ਰਸ਼ਨ ਨੰਬਰ 47 ਵਾਲੀ। ਹੁਣ ਆਪਾਂ ਇਸ ਤੋਂ ਅੱਗੇ ਕਿਵੇਂ ਕਰਨਾ ਉਹ ਆਪਾਂ ਦੇਖ ਲੈਂਦੇ ਆ। ਹੁਣ ਅਸੀਂ ਜਿਹੜਾ ਆਹ ਵਾਲਾ ਬਿੰਦੂ ਆ, ਇਹਦਾ ਨਾਮ G ਰੱਖ ਦੇਣਾ। ਜਿਹੜਾ ਸਾਡਾ ਆਹ ਵਾਲਾ ਪੁਆਇੰਟ ਸੀ, ਇਹਦਾ ਨਾਮ H ਨਹੀਂ ਹੈ, ਇਹਦਾ ਨਾਮ E ਹੈ। ਇਸ ਤੋਂ ਬਾਅਦ ਅਸੀਂ 4 ਸੈਂਟੀਮੀਟਰ ਦੀ ਪ੍ਰਕਾਰ ਖੋਲਾਂਗੇ, ਬਿੰਦੂ G ਤੇ ਰੱਖ ਕੇ ਇੱਥੇ ਕੱਟਾਂਗੇ ਤੇ ਇਹ ਜਿਹੜਾ ਸਾਡਾ ਪੁਆਇੰਟ ਆ, ਇਹਦਾ ਨਾਮ ਅਸੀਂ ਰੱਖ ਦਾਂਗੇ H। ਦੋਸਤੋ, ਇੱਥੇ ਥੋੜਾ ਜਿਹਾ ਧਿਆਨ ਦਿਓ, ਜਿਹੜੀ ਕਿਤਾਬ ਵਿੱਚ ਵਿਧੀ ਲਿਖੀ ਹੋਈ ਆ ਉਹਦੇ ਵਿੱਚ ਥੋੜਾ ਜਿਹਾ ਨੁਕਸ ਆ। ਉਹਨਾਂ ਨੇ ਕਿਹਾ ਵੀ G ਤੋਂ ਰੱਖ ਕੇ ਹੀ ਚਾਪ ਲਗਾਉਣੀ ਆ। ਜੇ ਅਸੀਂ G ਤੋਂ ਰੱਖ ਕੇ ਚਾਪ ਲਗਾਉਂਦੇ ਆ ਤਾਂ ਚਾਪ ਹੋਰੇ ਕਿਤੇ ਚਲੇ ਜਾਂਦੀ ਆ, ਉਸ ਜਗ੍ਹਾ ਤੇ ਨਹੀਂ ਕੱਟਦੀ। ਅਸਲ ਦੇ ਵਿੱਚ ਅਸੀਂ G ਤੋਂ ਰੱਖ ਕੇ ਇੱਕ ਵਾਰ ਇੱਥੇ ਤੱਕ ਕੱਟਣਾ ਤੇ ਜਿਹੜਾ ਸਾਡੇ ਕੋਲ ਬਿੰਦੂ ਆ ਗਿਆ ਉਹਦਾ ਨਾਮ ਅਸੀਂ H ਰੱਖ ਲੈਣਾ। ਉਸ ਤੋਂ ਬਾਅਦ ਅਸੀਂ ਫੇਰ A ਤੇ ਰੱਖ ਕੇ H ਜਿੰਨੀ ਪ੍ਰਕਾਰ ਖੋਲਣੀ ਆ। ਇਹ ਵਿਧੀ 'ਚ ਨਹੀਂ ਲਿਖਿਆ ਹੋਇਆ, ਪਰ ਜੇ ਆਪਾਂ ਡਾਇਗਰਾਮ ਦੇਖੀਏ ਤਾਂ ਡਾਇਗਰਾਮ ਦੇ ਵਿੱਚ ਇਸ ਤਰ੍ਹਾਂ ਹੀ ਕੀਤਾ ਹੋਇਆ। H ਜਿੰਨੀ ਪ੍ਰਕਾਰ ਅਸੀਂ ਖੋਲਣੀ ਆ ਤੇ ਅਸੀਂ ਚਾਪ ਲਗਾ ਦੇਣੀ ਆ। ਜਿਹੜੀ ਇਹ ਵਾਲੀ ਚਾਪ ਆ, ਇਹ ਸਾਡੇ ਜਿਹੜੇ ਚੱਕਰ B ਨੂੰ ਇੱਥੇ ਕੱਟੂਗੀ। ਇਸ ਬਿੰਦੂ ਦਾ ਨਾਮ ਆਪਾਂ ਨੇ ਰੱਖ ਦੇਣਾ D, ਆਹ ਵਾਲੇ ਬਿੰਦੂ ਦਾ। C ਨੂੰ ਵੀ ਆਪਾਂ ਠੀਕ ਕਰ ਦਿੰਦੇ ਆ। ਫਿਰ ਆਪਾਂ ਨੇ D ਤੇ A ਨੂੰ ਮਿਲਾ ਦੇਣਾ। ਆਹ ਬਿੰਦੂ ਦਾ ਨਾਮ ਆਪਾਂ ਰੱਖ ਦੇਣਾ J। ਫਿਰ ਆਪਾਂ ਨੇ D ਤੇ ਰੱਖ ਕੇ J ਜਿੰਨੀ ਪ੍ਰਕਾਰ ਖੋਲਣੀ ਆ। ਤੇ ਚੱਕਰ ਲਾ ਦੇਣਾ।
ਆਹ ਦੇਖੋ, ਹੁਣ ਤੁਹਾਡਾ ਜਿਹੜਾ ਚੱਕਰ ਆ ਬਿਲਕੁਲ ਠੀਕ ਆ ਗਿਆ। ਇਹ ਕਿਤਾਬ ਦੇ ਵਿੱਚ ਥੋੜ੍ਹੀ ਜਿਹੀ ਮਿਸਿੰਗ ਆ ਕਿ ਉਹਨਾਂ ਨੇ ਕਿਹਾ ਵੀ ਜਿਹੜੀ ਆਹ ਵਾਲੀ ਚਾਪ ਆ ਉਹ ਜੀ ਤੋਂ ਰੱਖ ਕੇ ਲਗਾਉਣੀ ਆ, ਪਰ ਅਸਲ 'ਚ ਜੀ ਤੋਂ ਅਸੀਂ ਐਚ ਦਾ ਨਿਸ਼ਾਨ ਲਗਾ ਕੇ ਏ ਤੋਂ ਰੱਖ ਕੇ ਇਹ ਚਾਪ ਲਗਾਉਣੀ ਆ, ਜਿਹੜੀ ਬੀ ਚੱਕਰ ਆ ਇਹਨੂੰ ਡੀ ਤੇ ਜਾ ਕੇ ਕੱਟੇ। ਤੁਸੀਂ ਇਹਨੂੰ ਆਪਣੀ ਬੁੱਕ ਦੇ ਵਿੱਚ ਕਰੈਕਟ ਵੀ ਕਰ ਸਕਦੇ ਹੋ। ਠੀਕ ਆ ਦੋਸਤੋ, ਇਸ ਤਰ੍ਹਾਂ ਨਾਲ ਸਾਨੂੰ ਚਾਰ ਚੱਕਰ ਮਿਲ ਜਾਂਦੇ ਨੇ। ਤਿੰਨ ਚੱਕਰ ਜਿਹੜੇ ਆਪਸ ਦੇ ਵਿੱਚ ਛੂੰਹਦੇ ਨੇ ਤੇ ਚੌਥਾ ਚੱਕਰ ਜਿਹਦਾ ਅਰਧ ਵਿਆਸ 4 ਸੈਂਟੀਮੀਟਰ ਆ ਅਤੇ ਵੱਡੇ ਅਤੇ ਛੋਟੇ ਚੱਕਰ ਨੂੰ ਛੂੰਹਦਾ ਵੀ ਆ ਤੇ ਅੰਦਰ ਵੀ ਘੇਰਦਾ। ਦੋਸਤੋ, ਇਸ ਵੀਡੀਓ ਦੇ ਨਾਲ 8ਵੀਂ ਕਲਾਸ ਦੇ ਸਾਡੇ ਜਿਹੜੇ ਚੱਕਰਾਂ ਵਾਲੇ ਸਵਾਲ ਸੀ ਉਹ ਸਾਰੇ ਹੱਲ ਹੋ ਜਾਂਦੇ ਨੇ। ਜੇ ਤੁਹਾਨੂੰ ਇਹਨਾਂ ਸਵਾਲਾਂ ਦੇ ਵਿੱਚ ਕੋਈ ਦਿੱਕਤ ਆ ਤਾਂ ਤੁਸੀਂ ਕਮੈਂਟ ਦੇ ਵਿੱਚ ਲਿਖ ਸਕਦੇ ਹੋ, ਤਾਂ ਮੈਂ ਕੋਸ਼ਿਸ਼ ਕਰੂੰਗਾ ਕਿ ਕਿਸੇ ਖਾਸ ਸਮੱਸਿਆ ਦੇ ਉੱਤੇ ਜੇ ਕੋਈ ਦਿੱਕਤ ਹੋਈ ਤਾਂ ਉਹਦੇ ਬਾਰੇ ਕੋਈ ਸਪੈਸ਼ਲ ਵੀਡੀਓ ਵੀ ਬਣਾ ਸਕਦੇ ਹਾਂ, ਜਾਂ ਫਿਰ ਜੇ ਇਦਾਂ ਹੀ ਕਮੈਂਟ ਦੇ ਵਿੱਚ ਮੈਂ ਕੋਈ ਹੱਲ ਤੁਹਾਨੂੰ ਦੱਸ ਸਕਿਆ ਤਾਂ ਮੈਂ ਦੱਸ ਦੂੰਗਾ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਵਾਂਗੇ।